ਆ ਲੋਕੀ ਕੁੜੀ ਨੱਚਦੀ, ਉਹ ਕੁੜੀ ਗਿੱਧੇ ਵਿੱਚ ਜਾਵੇ ਚੂੜਾ ਪੱਟਦੀ।
ਕੀ ਕਹੋਗੇ ਜੀ?
ਪੰਜ-ਆਬ ਸਭਿਆਚਾਰਕ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਗਿੱਧੇ ਤੇ ਭੰਗੜੇ ਦਾ ਜਿਹੜਾ ਸਿਖਲਾਈ ਕੈਂਪ ਲਾਇਆ ਜਾ ਰਿਹਾ, ਇਸ ਉਪਰੰਤ ਇਨਾਮ ਵੱਲੋਂ ਸਮਾਰੋਹ ਹੁੰਦਾ ਹੈ। ਉਸ ਦੇ ਅੱਜ ਸ਼ੁਭ ਦਿਹਾੜੇ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਪ੍ਰਬੰਧਕੀ ਕਮੇਟੀ ਵਧਾਈ ਦੀ ਪਾਤਰ ਹੈ, ਕਿਉਂਕਿ ਇਹ ਸਾਡੀ ਜਿਹੜੀਆਂ ਛੋਟੇ ਬੱਚੇ ਨੇ ਜਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਸਾਡੇ ਅਮੀਰ ਵਿਰਸੇ ਤੇ ਸੱਭਿਆਚਾਰ ਨਾਲ ਜਾਗਰੂਕ ਕਰਦੇ ਨੇ, ਜੋ ਕਿ ਬਹੁਤ ਜ਼ਰੂਰੀ ਹੈ। ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜਾ ਗਿੱਧੇ ਤੇ ਭੰਗੜੇ ਦੀ ਜਿਹੜੀ ਕਲਾ, ਇੱਕ ਸਰੀਰਕ ਐਕਸਰਸਾਈਜ਼ ਦੇ ਨਾਲ ਨਾਲ ਇਹ ਸਾਡੇ ਸੱਭਿਆਚਾਰ ਨਾਲ ਜੁੜੀ ਹੋਈ ਤੰਦ ਹੈ, ਇਹਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ ਤੇ ਮੈਂ ਜਿੱਥੇ ਇਸ ਦੀ ਵਧਾਈ ਦਿੰਦਾ, ਇਹਨਾਂ ਦੀ ਭਰਪੂਰ ਸ਼ਲਾਘਾ ਵੀ ਕਰਦਾ। ਸੰਗਤ ਨੂੰ ਗੁਰੂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਨਹੀਂ ਆਈ ਇੱਧਰਲੇ ਪਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਮੁੱਚੀ ਪ੍ਰਬੰਧਕੀ ਕਮੇਟੀ ਦਾ ਕਿ ਜਿਹੜੇ ਕਿ ਸਮੇਂ-ਸਮੇਂ ਤੇ ਭੰਗੜੇ ਦੇ ਤੇ ਗਿੱਧੇ ਦੇ ਸਿਖਲਾਈ ਕੈਂਪ ਲਾ ਕੇ ਸਾਡੇ ਅਮੀਰ ਸੱਭਿਆਚਾਰ ਦੇ ਨਾਲ ਸਾਡੀ ਜਿਹੜੀਆਂ ਪੀੜ੍ਹੀਆਂ ਨੇ ਜਾਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਜਾਗਰੂਕ ਕਰਦੇ ਨੇ, ਕਿਉਂਕਿ ਅਗਰ ਅਜਿਹੀਆਂ ਸੰਸਥਾਵਾਂ ਅੱਗੇ ਆ ਕੇ ਇਹ ਨੇਕ ਕੰਮ ਨਾ ਕਰਨ, ਸਰਦਾਰ ਚਰਨਜੀਤ ਸਿੰਘ ਵਿਸ਼ਵਕਰਮਾ ਵਰਗੇ ਦਾਨੀ ਸੱਜਣ ਇਹਦੇ ਨਾਲ ਮੋਢਾ ਨਾ ਲਾਉਣ, ਤਾਂ ਮੈਂ ਸਮਝਦਾ ਵੀ ਇਹ ਕੰਮ ਜਿਹੜਾ ਨੇਪਰੇ ਨਹੀਂ ਚੜ੍ਹ ਸਕਦਾ। ਸਾਡਾ ਸੱਭਿਆਚਾਰ ਬਹੁਤ ਅਮੀਰ ਹੈ, ਸਾਡਾ ਵਿਰਸਾ ਬੜਾ ਅਮੀਰ ਹੈ। ਜੇ ਉਹਦੇ ਵਿੱਚ ਆਪਾਂ ਗੋ ਥਰੂ ਹੋਈਏ ਜਾਂ ਸਾਡੇ ਜਿਹੜੇ ਬੱਚੇ ਨੇ, ਛੋਟੇ ਬੱਚੇ ਗੋਦੀ 'ਚ ਨੇ ਜਾਂ 5-7 ਵਰ੍ਹਿਆਂ ਦਾ ਬੱਚਾ ਜਿਹੜਾ ਖੇਡਦਾ ਫਿਰਦਾ, ਜੇ ਸਮੇਂ-ਸਮੇਂ ਤੇ ਅਸੀਂ ਉਹਨਾਂ ਨੂੰ ਇਹਦੇ ਨਾਲ ਜੋੜਦੇ ਰਹਾਂਗੇ ਤਾਂ ਮੈਂ ਸਮਝਦਾ ਜਿਹੜਾ ਸਾਡਾ ਸੱਭਿਆਚਾਰ ਆ, ਸਾਡਾ ਵਿਰਸਾ ਹੋਰ ਤਕੜਾ ਹੋਊਗਾ। ਤੇ ਮੇਰਾ ਛੋਟਾ ਵੀਰ ਰੇਸ਼ਮ ਸੰਧੂ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਇਹਦੀ ਕਮਾਨ ਸੰਭਾਲੀ ਹੋਈ ਹੈ, ਇਹਨੂੰ ਵੀ ਅੱਜ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੈਣੀ ਸਾਹਿਬ, ਤੇਰੀ ਸਾਰੀ ਟੀਮ ਹੀ ਕਹਤੀ ਭਰਾਵਾ, ਜਿੰਨੀ ਤੇਰੀ ਸਾਰੀ ਟੀਮ ਹੈ, ਸਾਰੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਰੀ ਟੀਮ ਲਈ ਬਈ। ਠੀਕ ਆ ਨਾ? ਦੀਪੇ ਲਈ ਮਾਰ ਦਿਓ ਤਾੜੀਆਂ। ਦੀਪਕ ਆ ਜਾ, ਕਹਾਂ ਆ ਜਾ।
ਜੀ ਐਕਸੀਅਨ ਸਾਹਿਬ, ਸੋ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਹ
ਖਿੱਚ ਕੇ ਰੱਖ ਸੈਣੀ। ਦੂਰ ਦੂਰ ਤੱਕ ਗੁੱਡੀ ਚੜ੍ਹੀ ਹੋਈ ਐ, ਭੱਜਦੇ ਦਿਲਾਂ ਦੀ ਨਾਰ ਭਰੀ ਹੋਈ ਐ।
ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੀਏ ਜੀ ਸਾਡੇ ਮੁੱਖ ਮਹਿਮਾਨਾਂ ਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। Thank you, ਕਿਉਂਕਿ ਅੱਜ ਇੱਥੇ ਐਮਐਲਏ ਬਣ ਕੇ ਨਹੀਂ ਆਏ। ਸੋ
ਥੋੜਾ ਪਿੱਛੇ ਹੋ ਜਾਓ।
ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਧੀਆਂ ਨੂੰ ਸਪੈਸ਼ਲੀ ਪਿਆਰੇ ਮੁੰਡਿਆਂ ਦੇ ਨਾਲ, ਛੋਟੇ ਛੋਟੇ ਬੱਚਿਆਂ ਦੇ ਨਾਲ ਛੋਟੀਆਂ ਛੋਟੀਆਂ ਧੀਆਂ ਵੀ ਪਹੁੰਚੀਆਂ ਨੇ। ਸੋ ਅੱਜ ਇੱਕ ਧੀ ਇਹਨਾਂ ਧੀਆਂ ਨੂੰ ਆਸ਼ੀਰਵਾਦ ਦੇਣ ਪਹੁੰਚੀ ਹੈ, ਇਹਨਾਂ ਧੀਆਂ ਦਾ ਹੌਸਲਾ ਵਧਾਉਣ ਪਹੁੰਚੀ ਹੈ। ਸੋ thank you, ਤੁਸੀਂ ਆਪਣੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਫੰਕਸ਼ਨ ਨੂੰ ਚਾਰ ਚੰਦ ਲਾਉਣ ਪਹੁੰਚੇ, ਜੀ ਆਇਆਂ ਨੂੰ ਆਖਦੇ ਹਾਂ ਔਰ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ ਆਖਦੇ ਹਾਂ ਜੀ ਡਾਕਟਰ ਕਿਰਪਾਲ ਸਿੰਘ ਜੀ, ਕਾਕਾ ਲਿਸ਼ਕਾਣਾ ਵਾਲੇ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਬਖਸ਼ੀਸ਼ ਸਿੰਘ ਜੀ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਸਾਡੇ ਜੀਪੀ ਸਰ ਮੋਹਾਲੀ ਤੋਂ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਮੁਬਾਰਕਾਂ। ਸੋ ਲਓ ਜੀ, ਨੈਕਸਟ ਪਿਆਰੀ ਜਿਹੀ ਪਰਫਾਰਮੈਂਸ ਦੇ ਨਾਲ ਲੈ ਕੇ ਚੱਲਦੇ ਹਾਂ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ।
ਬਹੁਤ ਅੱਛਾ ਪਲੇਟਫਾਰਮ ਹੈ ਕਿ ਸਾਨੂੰ ਕਲਾ ਨਾਲ ਜੋੜਨਾ ਚਾਹੀਦਾ। ਸਾਡੀ ਇੰਨੀ ਅਮੀਰ ਸਾਡਾ ਵਿਰਸਾ ਹੈ, ਸਾਨੂੰ ਇਹਨੂੰ ਭੁੱਲਣਾ ਨਹੀਂ ਚਾਹੀਦਾ, ਸਗੋਂ ਆਪਣੇ ਬੱਚਿਆਂ ਨੂੰ ਹੋਰ ਅੱਗੋਂ ਜਿਹੜੀ ਨਵੀਂ ਜਨਰੇਸ਼ਨ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਡਾ ਵਿਰਸਾ ਕੀ ਹੈ ਤੇ ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ?
ਮੈਂ ਇਹੀ ਕਹੂੰਗੀ ਕਿ ਕਲਾ ਜਿਹੜੀ ਹੈ, ਕਲਾਕਾਰ ਵਾਸਤੇ ਕਲਾ ਜਿਹੜੀ ਹੈਗੀ ਹੈ, ਉਹ ਇੱਕ ਬਹੁਤ ਬਹੁਤ ਵਧੀਆ ਚੀਜ਼ ਹੈ। ਜਿਹੜਾ ਕਲਾਕਾਰ ਉਹ ਬਹੁਤ ਸੂਖਮ ਮਨ ਦਾ ਹੁੰਦਾ ਹੈ।
ਮਤਲਬ ਸੰਵੇਦਨਸ਼ੀਲ ਹੁੰਦਾ ਹੈ। ਸੋ ਜਿਹੜਾ ਇੱਕ ਕਲਾਕਾਰ ਹੈ, ਕੋਈ ਵੀ ਬੰਦਾ ਕਿਸੇ ਵੀ ਕਲਾ ਨਾਲ ਜੁੜਿਆ ਹੋਇਆ, ਉਹ ਆਮ ਲੋਕਾਂ ਦੀਆਂ ਜਿਹੜੀਆਂ ਫੀਲਿੰਗਸ ਨੇ, ਉਹਨਾਂ ਦੇ ਦੁੱਖ ਬਹੁਤ ਛੇਤੀ ਸਮਝਦਾ ਹੈ ਤੇ ਉਹਨਾਂ ਨੂੰ ਜਿੰਨਾ ਹੋ ਸਕਦਾ ਉਹਦੀ ਹੈਲਪ ਕਰਦਾ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮਹਾਰਾਜ ਦੀ ਕਿ ਮੈਨੂੰ ਕਲਾ ਨਾਲ ਜੋੜਿਆ ਤੇ ਮਤਲਬ ਮੈਂ ਬਹੁਤ ਸੱਚੀ ਸੰਵੇਦਨਸ਼ੀਲ, ਹਰੇਕ ਦਾ ਦੁੱਖ ਮੈਨੂੰ ਆਪਣਾ ਦੁੱਖ ਲੱਗਦਾ, ਹਰੇਕ ਦੀ ਖੁਸ਼ੀ ਮੈਨੂੰ ਆਪਣੀ ਖੁਸ਼ੀ ਲੱਗਦੀ ਹੈ। ਸੋ ਜੇ ਆਪਣੇ ਬੱਚਿਆਂ ਵਿੱਚ ਇਹ ਸਾਰੀਆਂ ਚੀਜ਼ਾਂ ਅਸੀਂ ਡਿਵੈਲਪ ਕਰਨਾ ਚਾਹੁੰਦੇ ਹਾਂ ਤਾਂ ਕਲਾ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਚਾਹੇ ਉਹ ਕਿਸੇ ਵੀ ਕਿਸਮ ਦੀ ਹੋਵੇ।
ਮੋਰਨ ਦੇ ਕਾਰਨ ਨੀ ਮੈਂ ਕੈਂਠਾ ਕਢਾਉਣੀ ਆਂ। ਮੋਰਨ ਦੇ ਕਾਰਨ ਨੀ ਮੈਂ ਕੈਂਠਾ ਕਢਾਉਣੀ ਆਂ। ਕੈਂਠਾ ਪਹਿਨਣ ਦੇ ਵੇਲੇ ਵੇ, ਹੰਢਾਵਣ ਦੇ ਵੇਲੇ, ਕੈਂਠਾ ਪਹਿਨਣ ਦੇ ਵੇਲੇ ਵੇ, ਹੰਢਾਵਣ ਦੇ ਵੇਲੇ, ਕਿਉਂ ਉੱਡ ਜਾਂਦੇ ਵੇ ਮੋਰਾ? ਕਿਉਂ ਉੱਡ ਜਾਂਦੇ ਵੇ ਮੋਰਾ? ਕਿਉਂ ਉੱਡ ਜਾਂਦੇ ਵੇ
ਮੋਰਨ ਦੇ ਕਾਰਨ ਨੀ ਮੈਂ ਤੀਰਾ ਰੰਗਾਉਣੀ ਆਂ। ਮੋਰਨ ਦੇ ਕਾਰਨ ਨੀ ਮੈਂ ਤੀਰਾ ਰੰਗਾਉਣੀ ਆਂ। ਤੀਰਾ ਬੰਨ੍ਹਣ ਦੇ ਵੇਲੇ,
ਸੱਗੀ ਫੁੱਲ, ਮੈਂ ਵੀ ਬੈਠੀ ਹੋਈ ਹਾਂ ਮਾੜੀ ਮੋਟੀ ਟੱਚ ਨੂੰ ਟੱਚ ਹੈ। ਸੋ ਲਓ ਜੀ, ਪਿੱਛੇ ਸਾਡੇ ਜਿੰਨੇ ਵੀ ਪਿਆਰੇ ਜਿਹੇ ਬੱਚੇ ਬੈਠੇ ਨੇ, ਅਸੀਂ ਸਾਰਿਆਂ ਨੇ ਇੰਜੋਏ ਵੀ ਕਰਨਾ ਜੀ ਨਾਲ, ਕਿਉਂਕਿ ਪਤਾ ਲੱਗਣਾ ਚਾਹੀਦਾ ਕਿ ਬੱਚੇ ਵੀ ਕਿੰਨਾ ਇੰਜੋਏ ਕਰ ਰਹੇ ਨੇ। ਪਿਆ।
ਪੰਜਾਬੀ ਸੱਭਿਆਚਾਰਕ ਸੱਥ ਹੈ, ਸਾਰੇ ਇਹ ਕੰਮ ਕਰ ਰਹੇ ਨੇ ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਅੱਜ ਮੈਂ ਇਸ ਮੰਚ ਤੋਂ ਆਪਣੇ ਬੈਚਮੇਟ ਗੁਰਪ੍ਰੀਤ ਘੁੱਗੀ, ਭਗਵੰਤ ਮਾਨ ਜੀ ਵੱਲੋਂ ਸਭ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਵੀ ਇਹ ਸ਼੍ਰੰਖਲਾ ਚੱਲਦੀ ਰਹੂਗੀ। ਆ ਛਾਪਾ ਜੀ ਨੇ, ਧਾਲੀਵਾਲ ਭੈਣ ਸਾਡੀ, ਅਸੀਂ ਇਹ ਸ਼੍ਰੰਖਲਾ ਨੂੰ ਟੁੱਟਣ ਨਹੀਂ ਦੇਣਾ।